ਹਾਂਜੀ ਦੋਸਤੋ, ਵਿਸਾਖੀ ਦਾ ਮੇਲਾ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਖਾਲਸਾ ਸਾਜਣਾ ਦਿਵਸ 13 ਅਪ੍ਰੈਲ ਦਾ ਵਿਸਾਖੀ ਦਾ ਦਿਹਾੜਾ ਹੈ। ਬੜਾ ਦੂਰ ਦੁਰਾਡੇ ਤੋਂ ਸੰਗਤਾਂ ਨਤਮਸਤਕ ਹੋਣ ਵਾਸਤੇ ਆਉਂਦੀਆਂ ਤੇ ਸਿਆਸੀ ਕਾਨਫਰੰਸਾਂ ਵੀ ਵਿਸਾਖੀ ਦੇ ਮੇਲੇ ਤੇ ਕੀਤੀਆਂ ਜਾਂਦੀਆਂ। ਇਸ ਵਾਰ ਸਿਆਸੀ ਕਾਨਫਰੰਸਾਂ ਦੇ ਵਿੱਚੋਂ ਸਭ ਤੋਂ ਜਿਹੜੀ ਕਾਮਯਾਬ ਕਾਨਫਰੰਸ ਹੋਣ ਜਾ ਰਹੀ ਹੈ, ਉਹ ਹੈ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ, ਕਿਉਂਕਿ ਉਹਨਾਂ ਦੇ ਵਰਕਰਾਂ ਵੱਲੋਂ ਤੇ ਉਹਨਾਂ ਦੇ ਆਗੂ ਸਾਹਿਬਾਨਾਂ ਵੱਲੋਂ ਅੱਡੀ ਚੋਟੀ ਦਾ ਜ਼ੋਰ ਲਾਇਆ ਜਾ ਰਿਹਾ ਹੈ। ਨੌਜਵਾਨਾਂ ਦੇ ਵਿੱਚ ਬਹੁਤ ਉਤਸ਼ਾਹ ਹੈ। ਪਿੰਡਾਂ ਦੇ ਵਿੱਚ ਮੀਟਿੰਗਾਂ ਕੀਤੀਆਂ ਜਾ ਰਹੀਆਂ ਹੈ ਤੇ ਨੌਜਵਾਨ ਆਪ ਮੁਹਾਰੇ ਡਿਊਟੀਆਂ ਲਾ ਰਹੇ ਹੈ ਕਿ ਮੈਂ ਇੱਕ ਬੱਸ ਲੈ ਕੇ ਆਉਂਗਾ, ਮੈਂ ਦੋ ਲੈ ਕੇ ਆਉਂਗਾ। ਇਸ ਤਰ੍ਹਾਂ ਪਿੰਡਾਂ ਦੇ ਵਿੱਚੋਂ ਜਿਹੜੀ ਖਬਰਸਾਰ ਹੈ, ਉਹ ਆ ਰਹੀ ਹੈ, ਕਿਉਂਕਿ ਦੂਜੀਆਂ ਸਿਆਸੀ ਰੈਲੀਆਂ ਦੀਆਂ ਜਿਹੜੀਆਂ ਉੱਥੇ ਕਾਨਫਰੰਸਾਂ ਨੇ, ਉਹਦੇ ਵਿੱਚ ਨੌਜਵਾਨ ਜਾ ਕੇ ਖੁਸ਼ ਨਹੀਂ ਹੁੰਦੇ, ਕਿਉਂਕਿ ਉਹਨਾਂ ਦੇ ਹਾਲਾਤ ਸਾਰਿਆਂ ਦੇ ਜਾਣਦੇ ਹੈ। ਝੂਠ ਦੇ ਆਧਾਰ ਦੇ ਉੱਤੇ ਉਹਨਾਂ ਦਾ ਸਿਸਟਮ ਚੱਲਦਾ ਹੈ ਤੇ ਗੱਪ ਸ਼ੜੱਪ ਮਾਰ ਕੇ ਉਹਨਾਂ ਨੇ ਮੁੜ ਜਾਣਾ ਹੁੰਦਾ ਹੈ ਲੋਕਾਂ ਨੂੰ ਭਰਮਾ ਕੇ। ਪਰ ਜਿਹੜੀ ਇਹੋ ਜਿਹੀ ਜੁਝਾਰੂ ਆਗੂਆਂ ਦੀ ਰੈਲੀ ਹੁੰਦੀ ਹੈ, ਉਹਦੇ ਵਿੱਚ ਹਰ ਇੱਕ ਨੌਜਵਾਨ ਤੋਂ ਲੈ ਕੇ, ਚਾਹੇ ਬੱਚੇ ਨੇ, ਨੌਜਵਾਨ ਹੈ, ਬਜ਼ੁਰਗ ਨੇ, ਉਹ ਵੱਡੀ ਗਿਣਤੀ ਵਿੱਚ ਹਾਜ਼ਰੀ ਭਰਦੇ ਆ। ਉਹਨਾਂ ਦੇ ਮਨ ਦੇ ਵਿੱਚ ਨਾ ਇੱਕ ਉਤਸ਼ਾਹ ਹੁੰਦਾ ਹੈ। 2 ਸਾਲ ਪਹਿਲਾਂ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਅਜੇ ਗ੍ਰਿਫਤਾਰ ਨਹੀਂ ਸੀ ਹੋਏ, ਉਦੋਂ ਵੀ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਬੜਾ ਵੱਡਾ ਇਕੱਠ ਸੀ। ਜਿਹੜੀ ਉੱਥੇ ਰੈਲੀ ਸੀ ਭਾਈ ਸਿਮਰਨਜੀਤ ਸਿੰਘ ਮਾਨ ਦੀ, ਉਹਦੇ ਆਲੇ ਦੁਆਲੇ ਇੰਨੀ ਪੁਲਿਸ ਲੱਗੀ ਹੋਈ ਸੀ। ਉਦੋਂ ਨਾਨਕ ਸਿੰਘ ਐਸਐਸਪੀ ਸੀ ਮਾਨਸਾ ਦਾ, ਤੇ ਇੰਨੀ ਜ਼ਿਆਦਾ ਪੁਲਿਸ ਫੋਰਸ ਜਦੋਂ ਕਹਿ ਰਹੇ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਇੱਥੇ ਗ੍ਰਿਫਤਾਰੀ ਦੇ ਸਕਦੇ ਹੈ, ਤਾਂ ਕਰਕੇ ਪੁਲਿਸ ਵੱਧ ਲੱਗੀ ਹੋਈ ਹੈ। ਤੇ ਦੋਸਤੋ, ਉਸੇ ਤਰ੍ਹਾਂ ਦੀ ਵਿਸਾਖੀ 2 ਸਾਲਾਂ ਦੇ ਬਾਅਦ ਹੁਣ ਫਿਰ ਆਈ ਹੈ। ਇਸ ਵਾਰ ਦੇਖਦੇ ਹਾਂ ਕਿ ਕਿੰਨੀ ਕੁ ਪੁਲਿਸ ਫੋਰਸ ਉੱਥੇ ਹੋਵੇਗੀ। ਪਰ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਹੁਣ ਪਾਰਲੀਮੈਂਟ ਦੇ ਮੈਂਬਰ ਬਣ ਚੁੱਕੇ ਹੈ। ਹੁਣ ਉਹਨਾਂ ਦੇ ਥੋੜ੍ਹੇ ਦਿਨਾਂ ਬਾਅਦ ਉਹਨਾਂ ਨੇ ਜੇਲ੍ਹ ਤੋਂ ਬਾਹਰ ਆ ਜਾਣਾ ਹੈ, ਕਿਉਂਕਿ 23 ਅਪ੍ਰੈਲ ਨੂੰ ਐਨਐਸਏ ਟੁੱਟ ਜਾਵੇਗੀ ਤੇ ਮਹੀਨੇ 2 ਮਹੀਨਿਆਂ ਦੇ ਵਿੱਚ ਉਹਨਾਂ ਦੀ ਜ਼ਮਾਨਤ ਹੋ ਜਾਣੀ ਹੈ। ਪੰਜਾਬ 'ਚ ਆ ਕੇ ਕੇਸਾਂ ਦੇ ਵਿੱਚ ਕੋਈ ਦਮ ਨਹੀਂ, ਸਾਰੇ ਝੂਠੇ ਕੇਸ ਹੈ, ਜਿਨ੍ਹਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੱਕੀ ਜ਼ਮਾਨਤ ਮਿਲ ਜੇਗੀ। ਤਾਂ ਕਰਕੇ ਜਿਹੜੇ ਲੋਕ ਹੈ, ਨੌਜਵਾਨ ਨੇ, ਉਹ ਵਿਸਾਖੀ ਦੇ ਮੇਲੇ ਤੇ ਜਾ ਕੇ ਬਾਪੂ ਤਰਸੇਮ ਸਿੰਘ ਜੀ ਦੇ ਜਿਹੜੇ ਬਿਆਨ ਨੇ ਤੇ ਉਹਨਾਂ ਦੇ ਬਚਨ ਹੈ, ਉਹ ਸੁਣਨੇ ਚਾਹੁੰਦੇ ਆ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਉਹਨਾਂ ਦੀ ਫੋਨ ਤੇ ਗੱਲ ਹੁੰਦੀ ਹੈ ਪਰਿਵਾਰ ਦੀ। ਉਹਦੇ ਜਿਹੜੇ ਸਾਥੀ ਆਗੂ ਹੈ ਤੇ ਬਾਪੂ ਤਰਸੇਮ ਸਿੰਘ ਜੀ ਜਾਂ ਉਹਨਾਂ ਦੇ ਵਕੀਲ ਖਾਰਾ ਸਾਹਿਬ, ਉਹ ਜ਼ਰੂਰ ਉੱਥੇ ਸਪੀਚਾਂ ਕਰਨਗੇ, ਭਾਸ਼ਣ ਕਰਨਗੇ ਤੇ ਹੋ ਸਕਦਾ ਹੈ ਅੰਮ੍ਰਿਤਪਾਲ ਦਾ ਜਿਹੜਾ ਸੁਨੇਹਾ ਹੈ, ਉਹਦੀ ਚਿੱਠੀ ਹੈ, ਉਹ ਵੀ ਉੱਥੇ ਪੜ੍ਹ ਕੇ ਸੁਣਾਈ ਜਾਵੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦਾ ਕੀ ਪ੍ਰੋਗਰਾਮ ਰਹੂਗਾ। ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵਹੀਰ ਕਿਹੋ ਜਿਹੀ ਸ਼ੁਰੂ ਕਰਨਗੇ, ਕਿਸ ਤਰ੍ਹਾਂ ਉਹ ਹੁਣ ਮੈਂਬਰ ਪਾਰਲੀਮੈਂਟ ਬਣ ਚੁੱਕੇ ਆ, ਲੋਕਾਂ ਦੀ ਸੇਵਾ ਕਰਨਗੇ। ਤੇ ਨਾਲ ਵਿਸਾਖੀ ਦੇ ਮੇਲੇ ਤੇ ਇਹ ਵੀ ਹੈ ਵੀ ਉੱਥੇ ਮੈਂਬਰਸ਼ਿਪ ਵੀ ਵੱਡੇ ਪੱਧਰ ਤੇ ਹੋਵੇਗੀ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਜਥੇਬੰਦੀ ਹੈ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ, ਉਹਨਾਂ ਵੱਲੋਂ ਵੱਡੇ ਪੱਧਰ ਦੇ ਉੱਤੇ ਜਿਹੜੀ ਮੈਂਬਰਸ਼ਿਪ ਹੈ ਉਹ ਵੀ ਕੀਤੀ ਜਾ ਰਹੀ ਹੈ। ਤੇ ਵਿਸਾਖੀ ਦੇ ਮੇਲੇ ਤੇ ਆਸ ਹੈ ਕਿ ਲੱਗਦਾ ਹਜ਼ਾਰਾਂ ਲੱਖਾਂ ਲੋਕ ਉਹਨਾਂ ਦੇ ਵਿੱਚ ਸ਼ਾਮਲ ਹੋਣਗੇ ਵੱਡੇ ਪੱਧਰ ਤੇ। ਤੇ ਆਉਣ ਵਾਲੇ ਸਮੇਂ ਦੇ ਵਿੱਚ 2027 ਦੇ ਵਿੱਚ ਮੈਨੂੰ ਲੱਗਦਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਇੱਕ ਫੈਸਲਾ ਕੁੰਨ ਲੜਾਈ ਲੜਨਗੇ ਸਿਆਸਤ ਵਿੱਚ। ਉਹਨਾਂ ਨੇ ਸੀਟਾਂ ਬਹੁਤ ਜ਼ਿਆਦਾ ਲਿਜਾ ਸਕਦੇ, ਉਹ ਸਰਕਾਰ ਵੀ ਬਣਾ ਸਕਦੇ ਆ 27 'ਚ, ਤੇ ਨਹੀਂ ਫਿਰ ਸਰਕਾਰ ਬਣਨ ਦੇ ਵਿੱਚ ਵੀ ਤਾਂ ਗੜਬੜ ਕਰਨਗੇ ਹੀ ਕਰਨਗੇ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਨਾਲ ਲੋਕ ਤੁਰਨਗੇ, ਕਿਉਂਕਿ ਪੰਜਾਬ ਦੇ ਐਸੇ ਲੋਕ ਹੈ ਜਿਹੜੇ ਬੰਦੇ ਨੂੰ ਜੇਲ੍ਹਾਂ ਦੇ ਵਿੱਚ ਰੱਖਿਆ ਜਾਂਦਾ ਹੈ, ਜ਼ਬਰ ਜ਼ੁਲਮ ਧੱਕਾ ਹੁੰਦਾ ਹੈ, ਉਹਦੇ ਨਾਲ ਇੱਕ ਵਾਰੀ ਖੜ੍ਹਦੇ ਹੈ, ਉਹਨੂੰ ਇੱਕ ਮੌਕਾ ਜ਼ਰੂਰ ਦਿੰਦੇ ਹੈ। ਇਸੇ ਤਰ੍ਹਾਂ ਭਾਈ ਸਿਮਰਨਜੀਤ ਸਿੰਘ ਮਾਨ ਨੂੰ ਵੀ 1999 ਦੇ ਵਿੱਚ ਮੌਕਾ ਦਿੱਤਾ ਸੀ। ਉਦੋਂ ਉਹਨਾਂ ਦੇ ਬਹੁਤ ਸਾਰੇ ਐਮਪੀ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜ ਦਿੱਤੇ ਸੀ। ਤੇ ਇਸੇ ਤਰ੍ਹਾਂ ਲੋਕਾਂ ਨੇ ਪਿਛਲੀਆਂ ਵੋਟਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਹੁਤ ਵੱਡੀ ਜਿੱਤ ਦਵਾਈ ਤੇ ਨਾਲ ਹੀ ਫਰੀਦਕੋਟ ਤੋਂ ਭਾਈ ਸਰਬਜੀਤ ਸਿੰਘ ਖਾਲਸਾ ਦੇ ਜਿੱਤਣ ਦਾ ਕਾਰਨ ਵੀ ਭਾਈ ਅੰਮ੍ਰਿਤਪਾਲ ਸਿੰਘ ਦੀ ਲਹਿਰ ਸੀ ਦੋਸਤੋ। ਸੋ ਹੋ ਸਕਦਾ 2027 ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜੀ ਕਲੀਨ ਸ਼ੇਵ ਕਰ ਦੇਣ ਸਾਰੀਆਂ ਸੀਟਾਂ ਤੇ, ਕਿਉਂਕਿ ਪੰਜਾਬ ਦੇ ਲੋਕ ਇੱਕ ਪਾਸੇ ਤੁਰਦੇ ਆ ਜਦੋਂ ਤੁਰਨ ਤੇ ਆ ਜਾਣ, ਤੇ ਸਾਰੀਆਂ ਪਾਰਟੀਆਂ ਨੂੰ ਲੋਕ ਦੇਖ ਚੁੱਕੇ ਐ, ਵਰਕਰਾਂ ਦੇ ਵਿੱਚ ਬੜਾ ਉਤਸ਼ਾਹ ਹੈ। ਜਦੋਂ ਵਿਸਾਖੀ ਦੇ ਮੇਲੇ ਤੇ ਇਸ ਵਾਰ ਉਹਨਾਂ ਦੀ ਕਾਨਫਰੰਸ ਹੋਵੇਗੀ, ਪੰਡਾਲ ਦੇ ਵਿੱਚ ਵੱਡੀਆਂ ਤਸਵੀਰਾਂ ਲੱਗੀਆਂ ਹੋਣਗੀਆਂ ਸਿੰਘਾਂ ਦੀਆਂ, ਸੰਤ ਜਰਨੈਲ ਸਿੰਘ ਦੀਆਂ ਤਸਵੀਰਾਂ ਹੋਣਗੀਆਂ ਤੇ ਨੌਜਵਾਨਾਂ ਦੇ ਵਿੱਚ ਖਿੱਚ ਦਾ ਕੇਂਦਰ ਬਣਨਗੀਆਂ। ਵੱਡੀ ਪੱਧਰ ਤੇ ਫਿਰ ਨੌਜਵਾਨ ਉਹਨਾਂ ਤਸਵੀਰਾਂ ਦੇ ਖਿੱਚੇ ਹੋਏ ਉਸ ਪੰਡਾਲ ਦੇ ਵਿੱਚ ਸਜਣਗੇ ਅਤੇ ਬੁਲਾਰਿਆਂ ਦੇ ਭਾਸ਼ਣ ਸੁਣਨਗੇ ਤੇ ਮੈਂਬਰਸ਼ਿਪ ਵੀ ਭਾਈ ਅੰਮ੍ਰਿਤਪਾਲ ਸਿੰਘ ਦੀ ਪ੍ਰਾਪਤ ਕਰਨਗੇ। ਦੇਖਦੇ ਹਾਂ ਦੋਸਤੋ, ਆਉਣ ਵਾਲੇ ਸਮੇਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਤੋਂ ਐਨਐਸਏ ਟੁੱਟਣ ਤੋਂ ਬਾਅਦ ਉਹ ਕਦੋਂ ਪੰਜਾਬ ਦੇ ਵਿੱਚ ਆ ਰਹੇ ਹੈ ਤੇ ਕਦੋਂ ਉਹਨਾਂ ਨੂੰ ਪੱਕੀ ਜ਼ਮਾਨਤ ਮਿਲਦੀ ਹੈ। ਇਸ ਗੱਲ ਦੀ ਪਰਿਵਾਰ ਨੇ ਪੁਸ਼ਟੀ ਕਰ ਦਿੱਤੀ ਹੈ ਕਿ 23 ਅਪ੍ਰੈਲ ਨੂੰ ਉਹਨਾਂ ਦੀ ਐਨਐਸਏ ਟੁੱਟਣ ਦੀ ਪੱਕੀ ਸੰਭਾਵਨਾ ਹੈ, ਕਿਉਂਕਿ ਨਾਲ ਦੇ ਸਾਰੇ ਸਾਥੀਆਂ ਦੀ ਐਨਐਸਏ ਟੁੱਟ ਗਈ ਹੈ। ਸਿਰਫ ਭਾਈ ਪੱਪਲਪ੍ਰੀਤ ਸਿੰਘ ਤੇ ਭਾਈ ਅੰਮ੍ਰਿਤਪਾਲ ਸਿੰਘ, ਦੋ ਸਿੰਘ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਰਹਿ ਗਏ ਹੈ, ਉਹ ਵੀ ਬਾਅਦ ਦੇ ਵਿੱਚ ਗ੍ਰਿਫਤਾਰ ਹੋਏ ਸੀ। ਸਾਰਿਆਂ ਨੂੰ ਯਾਦ ਹੈ ਕਿ ਵਿਸਾਖੀ ਦਾ ਮੇਲਾ ਲੰਘ ਚੁੱਕਿਆ ਸੀ। ਉਸ ਤੋਂ ਬਾਅਦ ਫਿਰ 23-24 ਅਪ੍ਰੈਲ ਨੂੰ ਰੋਡੇ ਪਿੰਡ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੇ ਉੱਥੇ ਗ੍ਰਿਫਤਾਰੀ ਦਿੱਤੀ ਸੀ ਸਰਕਾਰ ਨੂੰ, ਉੱਥੋਂ ਸਰਕਾਰ ਗ੍ਰਿਫਤਾਰ ਕਰਕੇ ਲੈ ਕੇ ਗਈ ਸੀ ਤੇ ਹੁਣ ਵੀ ਉਹਨਾਂ ਨੂੰ 22-23 ਅਪ੍ਰੈਲ ਨੂੰ ਉਹਨਾਂ ਦੀ ਐਨਐਸਏ ਟੁੱਟ ਜਾਵੇਗੀ ਤੇ ਪੰਜਾਬ ਦੇ ਵਿੱਚ ਜਿਹੜਾ ਆਉਣ ਦਾ ਉਹਨਾਂ ਦਾ ਰਾਹ ਹੈ, ਉਹ ਬਿਲਕੁਲ ਦੋਸਤੋ ਪੱਧਰਾ ਹੋ ਚੁੱਕਿਆ ਹੈ। ਦੇਖਦੇ ਆਉਣ ਵਾਲੇ ਦਿਨਾਂ ਦੇ ਵਿੱਚ ਕਿੱਧਰ ਨੂੰ ਜਿਹੜੀ ਪੰਥਕ ਰਾਜਨੀਤੀ ਹੈ, ਉਹ ਕਿੱਧਰ ਨੂੰ ਮੁਹਾਜ ਲਵੇਗੀ ਤੇ ਪੰਜਾਬ ਦੇ ਲੋਕ ਕਿਹੜੇ ਪੰਥਕ ਆਗੂ ਨੂੰ ਦੋਸਤੋ ਪ੍ਰਵਾਨ ਕਰਨਗੇ। ਇੰਨੀਆਂ ਕੁ ਵਿਚਾਰਾਂ ਸਨ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।